ਸਾਥੀਓ, ਮੈਂ ਤੁਹਾਡਾ ਸਾਥੀ ਐਡਵੋਕੇਟ ਸੁਸ਼ੀਲ ਸਿਆਗ, ਪਿੰਡ ਢਿੰਗਾਵਾਲੀ, ਹਲਕਾ ਬਲਵਾਣਾ, ਜ਼ਿਲ੍ਹਾ ਫਾਜ਼ਿਲਕਾ, ਇੰਚਾਰਜ ਭਾਰਤੀ ਜਨਤਾ ਪਾਰਟੀ ਮੰਡਲ ਖੂਈਆਂ ਸਰਵਰ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਪੰਜਾਬੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਨਵਾਂ ਸਾਲ ਦੀ ਬਹੁਤ-ਬਹੁਤ ਮੁਬਾਰਕਾਂ। ਪਰ ਨਾਲ ਹੀ ਅੱਜ ਸਵੇਰੇ ਜਦੋਂ ਮੋਬਾਈਲ ਖੋਲ੍ਹਿਆ ਤਾਂ ਵੇਖਿਆ ਸੀ ਕਿ ਲੋਕ ਰਾਜ ਦਾ ਚੌਥਾ ਪਿੱਲਰ ਕਹੇ ਜਾਣ ਵਾਲੇ ਜਿਹੜੇ ਸਾਡੇ ਪੱਤਰਕਾਰ ਹੈ, ਜਿਹੜਾ ਪ੍ਰੈਸ ਹੈ, ਉਹਦੇ ਪੰਜਾਬ ਦੇ ਵਿੱਚ ਸਿਰ ਕੱਢ ਜਿਹੜੇ ਅ, ਪੱਤਰਕਾਰ ਹੈ, ਜਿਨ੍ਹਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਸਰਦਾਰ ਮਨਿੰਦਰਜੀਤ ਸਿੰਘ ਸਿੱਧੂ, ਜਿਹੜੇ ਕਿ ਲੋਕ ਆਵਾਜ਼ ਟੀਵੀ ਦੇ ਹੈਗੇ, ਜਿਨ੍ਹਾਂ ਦਾ ਨਾਂ ਹੀ ਚੈਨਲ ਦਾ ਲੋਕ ਆਵਾਜ਼ ਹੈ ਤੇ ਲੋਕਾਂ ਦੀ ਆਵਾਜ਼ ਹੀ ਉਹ ਬੁਲੰਦ ਕਰਦੇ ਹੈ। ਦੂਜਾ ਜਿਹੜੇ ਮਿੰਟੂ ਗੁਰੂ ਗੁਰੂਸਰੀਆ ਜੀ ਤੇ ਇੱਕ ਤੋਂ ਇਲਾਵਾ ਜਿਹੜੇ ਸਾਡੇ ਆਰਟੀਆਈ ਐਕਟਿਵਿਸਟ ਹੈ ਮਾਨਿਕ ਗੋਇਲ ਜੀ, ਅ, ਇਸ ਤੋਂ ਇਲਾਵਾ ਅ, ਕੁੱਲ ਜਿਹੜੇ ਦਸ ਹੈਗੇ ਆਪਣੇ YouTube influencers ਜਾਂ ਪੱਤਰਕਾਰ, ਉਹਨਾਂ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਅ, ਲੁਧਿਆਣੇ ਦੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਬਾਰਾਂ ਬਾਰਾਂ ਤਰੀਕ ਨੂੰ ਦੋ ਹਜ਼ਾਰ ਪੱਚੀ ਨੂੰ ਉਹਨਾਂ ਦੇ ਖਿਲਾਫ ਐਫ ਆਈ ਆਰ ਲੌਜ ਕੀਤੀ ਗਈ ਹੈ, ਜਿਹੜੀ ਕਿ ਅੱਜ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਡਿਸਕਲੋਜ਼ ਹੋਈ ਹੈ। ਮੈਂ ਪੰਜਾਬ ਸਰਕਾਰ ਵੱਲੋਂ ਇਸ ਐਫ ਆਈ ਆਰ ਦੀ ਘੋਰ ਨਿੰਦਾ ਕਰਦਾ ਤੇ ਮੰਗ ਕਰਦਾ ਕਿ ਤੁਰੰਤ ਪ੍ਰਭਾਵ ਤੋਂ ਇਸ ਨੂੰ ਵਾਪਸ ਲਿਆ ਜਾਣਾ ਚਾਹੀਦਾ ਹੈ। ਇਹ ਐਫ ਆਈ ਆਰ ਉਹਨਾਂ ਪੱਤਰਕਾਰਾਂ ਦੇ ਉੱਤੇ ਨਹੀਂ ਹੈ, ਇਹ ਐਫ ਆਈ ਆਰ ਪ੍ਰੈਸ ਦੀ ਆਜ਼ਾਦੀ ਦੇ ਉੱਤੇ, ਸਾਡੇ ਜਿਹੜੇ ਮੌਲਿਕ ਅਧਿਕਾਰਾਂ ਦੇ ਉੱਤੇ ਹੈਗੇ। ਇਹ ਬਾਬਾ ਸਾਹਿਬ ਅੰਬੇਦਕਰ ਜੀ ਦੁਆਰਾ ਲਿਖਿਆ ਹੋਇਆ ਸੰਵਿਧਾਨ, ਜਿਹਦੇ ਵਿੱਚ ਬਾਬਾ ਸਾਹਿਬ ਨੂੰ ਇੱਕ ਵਾਰ ਪੁੱਛਿਆ ਗਿਆ ਸੀ ਕਿ ਇਹਦੇ ਵਿੱਚ ਸਭ ਤੋਂ ਜਿਹੜੀ ਵੱਡੀ ਇੰਪੋਰਟੈਂਟ ਜਿਹੜਾ ਪਾਰਟ ਹੈ ਜਾਂ ਜਿਹੜਾ ਇਹਦੇ ਵਿੱਚ ਭਾਗ ਹੈ, ਉਹ ਕਿਹੜਾ ਹੈ, ਤਾਂ ਉਹਨਾਂ ਨੇ ਕਿਹਾ ਕਿ ਜਿਹੜੇ fundamental rights are soul of the constitution, ਜਿਹੜੇ ਮੌਲਿਕ ਅਧਿਕਾਰ ਹੈ ਉਹ ਇਸ ਦੀ ਆਤਮਾ ਹੈ ਸੰਵਿਧਾਨ ਦੀ। ਜੇਕਰ ਉਹਨਾਂ ਨੂੰ ਨਿਕਾਲ ਦਿੱਤਾ ਜਾਏ ਤਾਂ ਜਿਸ ਤਰ੍ਹਾਂ ਆਤਮਾ ਤੋਂ ਬਿਨਾਂ ਸਰੀਰ ਹੋ ਜਾਂਦਾ ਹੈ, ਉਸੇ ਤਰ੍ਹਾਂ ਇਹ ਜਿਹੜਾ ਡਾਕੂਮੈਂਟ ਰਹਿ ਜਾਏਗਾ। ਮੈਂ ਅੱਜ ਉਹਨਾਂ ਨੂੰ ਚੈਲੰਜ ਕਰ ਰਿਹਾ ਜਿਹੜੇ ਐਵੇਂ ਅਹ, ਹਵਾ ਦੇ ਵਿੱਚ ਲਹਿਰਾਉਂਦੇ ਨਾ ਸੰਵਿਧਾਨ ਨੂੰ ਤੇ ਕਹਿੰਦੇ ਕਿ ਇਹਦੀ ਰੱਖਿਆ ਕਰਨੀ ਹੈ, ਇਹਦੀ ਰੱਖਿਆ ਕਰਨੀ ਹੈ। ਇਹਦੀ ਰੱਖਿਆ ਕਰਨ ਵਾਲਿਓ, ਬਾਬਾ ਸਾਹਿਬ ਅੰਬੇਦਕਰ ਦੀ ਅਹ, ਜਿਹੜਾ ਬਣਾਇਆ ਹੋਇਆ ਸੰਵਿਧਾਨ ਹੈ, ਉਹਦੀ ਆਤਮਾ ਦੇ ਉੱਤੇ ਇਹ ਐਫ ਆਈ ਆਰ ਦਰਜ ਕਰਕੇ ਦਸਾਂ ਦੇ ਖਿਲਾਫ ਤੁਸੀਂ ਇਸ ਦੀ ਆਤਮਾ ਨੂੰ ਮਾਰਿਆ, ਸੰਵਿਧਾਨ ਨੂੰ। ਅਸੀਂ ਤੁਹਾਡੇ ਵਾਂਗੂ ਜਿਹੜੀ ਕੰਧਾਂ ਦੇ ਉੱਤੇ ਚਿਪਕਾ ਕੇ ਫੋਟੋਆਂ ਕਦੇ ਡਰਾਮੇਬਾਜ਼ੀ ਨਹੀਂ ਕਰਦੇ। ਅਸੀਂ ਇਹਦੀ ਪੂਜਾ ਕਰਦੇ ਹਾਂ। ਬਾਬਾ ਸਾਹਿਬ ਅੰਬੇਦਕਰ ਜੀ ਨੇ ਸਵੇਰੇ ਇਹਨਾਂ ਦੀ ਬਾਬਾ ਸਾਹਿਬ ਦੀ ਪੂਜਾ ਕਰਕੇ ਕਿ ਬਾਬਾ ਸਾਹਿਬ, ਤੁਸੀਂ ਸਾਨੂੰ ਇਹ ਜਿਹਾ ਸੰਵਿਧਾਨ ਦਿੱਤਾ, ਅਸੀਂ ਇਹਦੀ ਪੂਜਾ ਕਰਦੇ ਹਾਂ ਸੰਵਿਧਾਨ ਦੀ, ਕਿ ਜਿਹਦੇ ਰਾਹੀਂ ਸਾਨੂੰ ਜਿਹੜੇ ਰਾਈਟ ਮਿਲੇ ਹੋਏ ਹੈ, ਅਸੀਂ ਬੋਲ ਸਕਦੇ ਹਾਂ। ਅੰਗਰੇਜ਼ ਦੇ ਨਾਲ ਸਾਡੀ ਕੀ ਲੜਾਈ ਸੀ?
ਅੰਗਰੇਜ਼ੀ ਹਕੂਮਤ ਦੇ ਨਾਲ ਭਗਤ ਸਿੰਘ ਦੀ ਕੀ ਲੜਾਈ ਸੀ? ਕਿਉਂਕਿ ਉਹਨਾਂ ਨੇ ਸ- ਸਾਨੂੰ ਜਿਹੜੀ ਆਜ਼ਾਦੀ ਨਹੀਂ ਦਿੱਤੀ ਹੋਈ ਸੀ, ਜਿਹੜੀ ਅੱਜ ਆਜ਼ਾਦੀ ਹੈ, ਉਹਦੇ ਉੱਤੇ ਤੁਸੀਂ ਵਾਰ ਕਰਕੇ ਸੰਵਿਧਾਨ ਦੇ ਉੱਤੇ ਵਾਰ ਕੀਤਾ ਹੈ। ਇਸ ਕਰਕੇ ਜਿਉਂਦੀ ਜਗੀਰ ਵਾਲੇ ਲੋਕਾਂ ਨੂੰ ਮੈਂ ਬੇਨਤੀ ਕਰਦਾ, ਖਾਸ ਕਰਕੇ ਜਿਹੜੀ ਵਿਰੋਧੀ ਧਿਰ ਹੈ ਕਾਂਗਰਸ ਪਾਰਟੀ, ਜਿਹੜੀ ਹਮੇਸ਼ਾ ਇੱਕ ਬੁੱਕਲੇਟ ਜਿਹੀ, ਉਹਨਾਂ ਨੇ ਪਤਾ ਨਹੀਂ ਸੰਵਿਧਾਨ ਦਾ ਕੋਈ ਪੇਜ ਪੜ੍ਹਿਆ ਕਿ ਨਹੀਂ ਪੜ੍ਹਿਆ। ਉਹ ਇੰਨੀ ਇੱਕ ਬੁੱਕਲੇਟ ਨਹੀਂ ਹੈ ਸੰਵਿਧਾਨ, ਇਹ ਸੰਵਿਧਾਨ ਹੈਗਾ, ਇਹ ਕਾਪੀ ਹੈ ਸੰਵਿਧਾਨ ਦੀ। ਤੇ ਤੁਸੀਂ ਐਵੇਂ ਕਰਕੇ ਹੈ ਨਾ ਤੇ ਇਹਦੀ ਬੇਇੱਜ਼ਤ ਨਾ ਕਰਿਆ ਕਰੋ। ਇਹ ਬਹੁਤ ਜਿਹੜਾ ਸਾਡਾ ਇੱਕ ਅਹ, ਧਾਰਮਿਕ ਤੇ ਇੱਕ ਬਹੁਤ ਉੱਚ ਗ੍ਰੰਥ ਹੈ, ਜਿਹਦੇ ਅੱਗੇ ਅਸੀਂ ਅਹ, ਇਹਨੂੰ ਸਜਦਾ ਕਰਦੇ ਹਾਂ, ਨਮਨ ਕਰਦੇ ਹਾਂ, ਪ੍ਰਣਾਮ ਕਰਦੇ ਹਾਂ ਸੰਵਿਧਾਨ ਨੂੰ। ਤੇ ਕਿਉਂਕਿ ਇਹ ਬਾਬਾ ਸਾਹਿਬ ਅੰਬੇਦਕਰ ਦੁਆਰਾ, ਮਹਾਨ ਆਤਮਾ ਦੁਆਰਾ ਲਿਖਿਆ ਹੋਇਆ ਹੈ, ਇਸ ਦਾ ਤੁਸੀਂ ਜੇਕਰ ਇਹ ਦਸਾਂ ਦੇ ਖਿਲਾਫ, ਪੱਤਰਕਾਰਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਲੌਜ ਕੀਤੀ ਹੈ, ਉਹਨੂੰ ਜੇਕਰ ਤੁਸੀਂ ਵਾਪਸ ਨਹੀਂ ਲਿਆ, ਤਾਂ ਮੈਂ ਇਹ ਦਾਅਵੇ ਨਾਲ ਕਹਿੰਦਾ ਅੱਜ ਕਿ ਤੁਹਾਡੇ ਕੋਲ ਐਫ ਆਈ ਆਰ ਲੌਜ ਕਰਨ ਦੀ ਪਾਵਰ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੀ ਖੁੱਦਾਰ ਜਨਤਾ ਜਿਹੜੀ ਹੈ, ਸੈਲਫ ਰੈਸਪੈਕਟਡ ਪੀਪਲ ਹੈ, ਉਹ ਵਾਪਸ ਲੈ ਲੈਣਗੇ। ਤੇ ਇਸ ਕਰਕੇ ਮੇਰੀ ਫਿਰ ਬੇਨਤੀ ਹੈ ਤੇ ਮੈਂ ਪ੍ਰੈਸ ਦੇ ਜਿਹੜੀ ਨਾਲ ਖੜਾ, ਜਿਹੜੇ ਚੌਥਾ ਸਤੰਭ ਹੈ ਉਹਦੇ ਨਾਲ ਖੜਾ। ਇੱਕ ਸਤੰਭ ਜਿਹਨੂੰ ਅ ਸਾਡੇ ਵਿਧਾਨ ਵਿਧਾਇਕ ਹੈਗੇ, ਵਿਧਾਨ ਪਾਲਿਕਾ ਇਹਨੂੰ ਕਿਹਾ ਜਾਂਦਾ ਹੈ। ਦੂਜਾ ਜਿਹੜੇ ਨਿਆਂਪਾਲਿਕਾ ਨਾਲ ਅਸੀਂ ਜੁੜੇ ਹੋਏ ਹਾਂ, ਇਹਨੂੰ ਕਿਹਾ ਜਾਂਦਾ ਹੈ। ਤੀਜਾ ਕਾਰਜਕਾਰੀ ਜਿਹੜੀ ਹੈਗੀ ਐਗਜ਼ੈਕਟਿਵ, ਉਹਨੂੰ ਕਿਹਾ ਜਾਂਦਾ ਹੈ ਤੇ ਚੌਥਾ ਪ੍ਰੈਸ ਨੂੰ ਕਿਹਾ ਜਾਂਦਾ ਹੈ। ਤੇ ਮੈਂ ਪ੍ਰੈਸ ਦੀ ਆਜ਼ਾਦੀ ਦੀ ਸਨਮਾਨ ਕਰਦਾ, ਮੈਂ ਭਾਰਤੀ ਸੰਵਿਧਾਨ ਦਾ ਸਨਮਾਨ ਕਰਦਾ, ਇਸ ਕਰਕੇ ਮੈਂ ਪ੍ਰੈਸ ਦੇ ਨਾਲ ਆ। ਤੇ ਜਿਹੜਾ ਪੰਜਾਬ ਸਰਕਾਰ ਨੇ ਕਦਮ ਚੁੱਕਿਆ ਹੈ, ਉਹਦੀ ਘੋਰ ਨਿੰਦਾ ਕਰਦਾ ਤੇ ਤੁਰੰਤ ਪ੍ਰਭਾਵ ਤੋਂ ਇਹ ਐਫ ਆਈ ਆਰ ਰੱਦ ਕਰਨ ਦੀ ਮੰਗ ਕਰਦਾ। ਤੁਹਾਡਾ ਸਾਥੀ ਸੁਸ਼ੀਲ ਸਿਆਗ, ਢਿੰਗਾਵਾਲੀ। ਜਿੱਤ ਜਿਉਂਦਿਆਂ ਲੋਕਾਂ ਦੀ। ਜੈ ਭਾਰਤ, ਜੈ ਸੰਵਿਧਾਨ।